ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਜਿੱਦਾਂ ਤੁਹਾਨੂੰ ਪਤਾ ਕਿ ਖੇਤੀ ਦਾ ਕੰਮ ਕਰੀਦਾ ਸੀ ਤੇ ਅੱਜ ਫੇਰ ਆਏ ਅੰਗੂਰਾਂ ਦੇ ਕੰਮ ਤੇ, ਦਿਖਾਉਂਦੇ ਤੁਹਾਨੂੰ ਕਿੱਦਾਂ ਹੁੰਦਾ ਕੰਮ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਧਰ ਲੱਗਿਆ ਕਹਿੰਦੇ ਮੁੰਡੇ ਕੰਮ ਤੇ, ਤੇ ਆਹ ਹੈਗੇ ਆ ਸਾਰੇ ਬਾਗ ਅੰਗੂਰਾਂ ਦੇ, ਛੋਟੇ ਛੋਟੇ ਬੂਟੇ ਆ ਤੇ ਬਾਲਟੀ 'ਚ ਤੋੜਦੇ ਆ। ਕਟਰ ਦਿੱਤੇ ਹੋਏ ਸਾਨੂੰ, ਕਟਰ ਨਾਲ ਤੋੜ ਕੇ ਬਾਲਟੀ 'ਚ ਪਾਈ ਜਾਣਾ। ਹੋਰ ਭਾਜੀ, ਕਿੱਦਾਂ ਜੀ?
ਵਧੀਆ ਵਧੀਆ ਬਾਈ ਜੀ, ਕੀ ਹਾਲ ਚਾਲ ਨੇ?
ਕਿੱਦਾਂ, ਲੱਕ ਲੁੱਕ ਸਹੀ ਆ? ਲੱਕ
ਮੈਂ ਗੋਪੀ ਵਾਂਗੂ ਢੂਈ ਉੱਪਰ ਹੀ ਰਹਿੰਦੀ ਆ।
ਲੱਕ ਦੁਖਦਾ ਬਸ ਇਹ 'ਚ, ਹੋਰ ਤਾਂ ਕੁਛ ਨਹੀਂ ਹੈਗਾ। ਕੰਮ ਕੋਈ ਔਖਾ ਨਹੀਂ। ਮਾਲਕ ਗਿਆ ਹੋਇਆ ਟਰਾਲੀ ਲੈ ਕੇ, ਉਹ ਆਊਗਾ ਖਾਲੀ ਕਰਕੇ ਤੇ ਫਿਰ ਦੁਬਾਰਾ ਲੱਦਣੀਆਂ ਬਾਲਟੀਆਂ, ਲੋਡ ਕਰਨਾ। ਤੇ ਧੁੱਪ ਬੜੀ ਆ ਅੱਜ, ਲੱਗਿਆ ਕੰਮ ਤੇ ਕਹਿੰਦੇ। ਏਦਾਂ ਤੋੜੀ ਦਾ ਅੰਗੂਰ, ਗੁੱਛੇ ਲੱਗੇ ਅੰਗੂਰਾਂ ਦੇ। ਕੰਮ ਕੋਈ ਔਖਾ ਨਹੀਂ, ਕੰਮ ਬੜਾ ਵਧੀਆ ਕੰਮ ਆ, ਘੰਟਿਆਂ ਦੇ ਕੰਮ ਆ, ਹੌਲੀ ਹੌਲੀ ਲੱਗਿਆ ਬਸ। ਆਹ ਅੰਗੂਰ ਆ, ਜੇ ਖਾਣੇ ਕਿਸੇ ਨੇ ਆਪਣੇ ਜਿੰਨੇ ਮਰਜ਼ੀ ਖਾਓ, ਘਰ ਲੈ ਕੇ ਜਾਣੇ ਘਰ ਲੈ ਕੇ ਜਾਓ। ਬਾਲਟੀ ਚੱਕ ਕੇ ਟਰਾਲੀ 'ਚ ਲੋਡ ਕਰ ਦੇਣੀ। ਟਰਾਲੀ ਹਲੇ ਆਈ ਨਹੀਂ ਸਾਡੀ। ਕਾਲੇ ਸ਼ਾਹ ਅੰਗੂਰ ਪਏ ਆ। ਉਹ ਦੂਜਾ ਕਿੱਧਰ ਗਿਆ ਗਿਆਨੀ ਆਪਣਾ? ਉਹ ਬੈਠਾ ਇੱਕ ਥੱਲੇ ਮੁੰਡਾ। ਲਿਆ ਪਾਣੀ ਚੱਕ ਲਿਆ ਅੱਗੇ ਨੂੰ। ਆਇਆ ਆਇਆ, ਟਾਈਮ ਪਾਸ ਕਰਨ ਲੱਗਿਆ ਬੈਠਾ ਇੱਥੇ। ਪਾਣੀ ਨਾਲ ਨਾਲ ਰੱਖੀਦਾ ਵੀ ਫਿਰ ਗੱਡੀ ਦੂਰ ਖੜ੍ਹੀ ਆ, ਪਾਣੀ ਪੀਦਾ ਫਿਰ ਇੱਥੇ ਲੱਗੀ ਜਾਂਦੇ ਕੰਮ ਤੇ। ਆਇਆ ਆਇਆ। ਹੋਰ ਕਿੱਦਾਂ? ਕੀ ਲੱਗਿਆ? ਕਟਰ ਲੱਗ ਗਿਆ। ਲੈ, ਧਿਆਨ ਨਾਲ ਕੰਮ ਕਰਿਆ ਕਰੋ। ਦਿਖਾਈ ਦੇ, ਤੇਰਾ ਖੂਨ ਕੱਢਿਆ ਫਿਰਦਾ। ਏਦਾਂ ਵੀ ਪਹਿਲਾਂ ਕੰਮ ਹੋ ਜਾਂਦਾ, ਧਿਆਨ ਨਾਲ ਕੰਮ ਕਰਨਾ ਪੈਂਦਾ। ਲੈ, ਲਹੂ ਕੱਢੀ ਫਿਰਦਾ। ਪਾਣੀ ਪੂਣੀ ਮਾਰ ਲਿਆ ਤੇ ਹੁਣ। ਇਹ ਏਦਾਂ ਵੀ ਕੰਮ ਕਹਿੰਦੇ ਮੁੰਡੇ ਕਰ ਲੈਂਦੇ ਆ ਜ਼ਿਆਦਾ ਜੋਸ਼ ਚ ਆ ਕੇ। ਬਾਕੀ ਸੰਤਰੇ ਦਾ ਕੰਮ ਵੀ ਹੁਣ ਅੱਗੇ ਚੱਲ ਪੈਣਾ, ਓਨਾ ਟਾਈਮ ਅੰਗੂਰਾਂ ਦਾ ਕੰਮ ਕਰਦੇ ਆ। ਫਿਰ ਤੁਹਾਨੂੰ ਦਿਖਾਉਂਦੇ ਆ ਸੰਤਰੇ ਦਾ ਕੰਮ ਕਿੱਦਾਂ ਹੁੰਦਾ। ਵੀਡੀਓ ਪਹਿਲਾਂ ਵੀ ਬੜੀਆਂ ਵੀਡੀਓ ਪਾਈਆਂ ਹੋਈਆਂ, ਇਸ ਵਾਰ ਫੇਰ ਤੁਹਾਨੂੰ ਦਿਖਾਵਾਂਗੇ ਵੀਡੀਓ ਬਣਾ ਕੇ ਕਿੱਦਾਂ ਕੰਮ ਹੁੰਦਾ ਖੇਤੀ ਦਾ। ਸਾਹਮਣੇ ਆ ਗਿਆ ਮਾਲਕ ਹੁਣ ਟਰਾਲੀ ਖਾਲੀ ਕਰਕੇ ਫੈਕਟਰੀ ਵਿੱਚ, ਹੁਣ ਫੇਰ ਲੋਡ ਕਰਨੀ ਦੁਬਾਰਾ। ਲੋ ਜੀ, ਰੋਟੀ ਦਾ ਟਾਈਮ ਹੋ ਗਿਆ, ਚੱਲੀ ਸਾਰੀ ਲੇਬਰ ਹੁਣ ਰੋਟੀ ਖਾਣ। ਉਹ ਸਾਹਮਣੇ ਖੜ੍ਹੀ ਗੱਡੀ, ਜਾ ਕੇ ਰੋਟੀ ਖਾਂਦੇ, ਦੁਪਹਿਰ ਦਾ ਟਾਈਮ ਹੋ ਗਿਆ। ਇੱਕ ਟਰਾਲੀ ਤੋੜ ਦਿੱਤੀ ਹੁਣ ਤੇ ਇੱਕ ਹੋਰ ਭਰਾਂਗੇ ਸ਼ਾਮ ਤੱਕ, ਬਹੁਤ ਬਹੁਤ ਛੁੱਟੀ ਫਿਰ। ਦੂਰ ਦੂਰ ਤੱਕ ਨਿਗਾਹ ਮਾਰੋ, ਅੰਗੂਰਾਂ ਦਾ ਹੀ ਬਾਗ ਦਿਖੂਗਾ ਤੁਹਾਨੂੰ। ਚਾਰੇ ਪਾਸੇ ਅੰਗੂਰ ਹੀ ਅੰਗੂਰ ਲੱਗੇ ਪਏ ਆ। ਸਾਹਮਣੇ ਇੱਧਰ ਹਾਈਵੇ ਚੱਲਦਾ ਏਰੀਆ ਹੈ, ਜਿਵੇਂ ਸੰਤਰਿਆਂ ਦਾ ਵੱਖਰਾ ਏਰੀਆ, ਅੰਗੂਰਾਂ ਦਾ ਵੱਖਰਾ, ਆੜੂਆਂ ਦਾ ਵੱਖਰਾ ਏਰੀਆ। ਕੰਮ ਸਾਰੇ ਸਾਲ ਦਾ ਚੱਲਦਾ ਸਪੇਨ 'ਚ। ਕਹਿੰਦੇ ਇਹ ਆ ਜੀ ਸਪੇਨ ਦੀ ਲਾਈਫ ਹੈ। ਰੋਟੀ ਖਾ ਲਈ, ਹੁਣ ਚੱਲੇ ਫੇਰ ਕੰਮ ਤੇ। ਅੱਧੇ ਘੰਟੇ ਦੀ ਬ੍ਰੇਕ ਹੋਈ।
ਆਹ ਵਾਲੀ ਟਰਾਲੀ ਸਾਡੀ, ਇਹ ਭਰਨੀ ਆ ਹੁਣ, ਇੰਨੀ ਕੁ ਭਰਤੀ। ਸਾਡਾ ਮਾਲਕ ਆ, ਬਸ ਇਹਨੇ ਟਰੈਕਟਰ ਤੇ ਬੈਠਾ ਰਹਿਣਾ, ਨਾਲ ਨਾਲ ਚੱਲੀ ਜਾਣਾ ਸਾਡੇ ਇਹਨੇ। ਅਸੀਂ ਇੱਧਰ ਹੱਥਾਂ ਨਾਲ ਵੱਢਣ ਲੱਗੇ, ਉੱਧਰ ਦੂਜੇ ਖੇਤ ਨਾਲ ਮਸ਼ੀਨ ਲੱਗੀ ਹੋਈ ਆ। ਉਹ ਮਸ਼ੀਨ ਵੱਢਦੀ ਆ ਆਪਣੇ ਆਪ ਆਟੋਮੈਟਿਕ, ਇੱਕ ਬੰਦਾ ਚਲਾ ਰਿਹਾ ਇਹਨੂੰ। ਜੀ ਤੇ ਇਹ ਸੀ ਅੱਜ ਦੀ ਅੰਗੂਰਾਂ ਦੀ ਵੀਡੀਓ, ਤੇ ਬਾਕੀ ਹੋਰ ਆਪਾਂ ਕੰਮਾਂ ਕਾਰਾਂ ਦੀ ਵੀਡੀਓ ਲੈ ਕੇ ਆਵਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ।